ਲਓ ਵੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਤੀਜਾ ਕਿਸਾਨ ਮੇਲਾ ਖੰਨਾ ਵਿਖੇ, ਜੋ ਕਿ ਖੱਟੜਾ ਪੋਟੈਟੋ ਗਰੁੱਪ ਵੱਲੋਂ ਕਰਾਇਆ ਜਾ ਰਿਹਾ। ਚਲੋ ਚੱਲੀਏ ਅੰਦਰ, ਨਾਲੇ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਮਸ਼ੀਨਰੀ, ਨਾਲੇ ਦੱਸਾਂਗੇ ਰੇਟ, ਨਾਲੇ ਕਰਾਉਂਦੇ ਹਾਂ ਦਰਸ਼ਨ ਸ਼ੌਂਕੀ ਸਰਦਾਰ ਬਾਈ ਲੋਪੋਂ ਵਾਲੇ ਦੇ। ਚਲੋ ਆ ਜਾਓ ਫਿਰ ਚੱਲੀਏ। ਲਓ ਬਈ, ਅੰਦਰ ਐਂਟਰ ਹੋ ਚੁੱਕੇ ਆ ਮੇਲੇ ਦੇ। ਕਰੋ ਚੈੱਕ ਮੇਲੇ, ਕਰੋ ਚੈੱਕ ਇਕੱਠ ਅੰਦਰ। ਰੋਟੀ ਲਈ ਪੂਰੀ ਲੰਬੀ ਲਾਈਨ ਲੱਗੀ ਹੋਈ ਆ। ਆਪਾਂ ਵੀ ਪਹਿਲਾਂ ਪ੍ਰਸਾਦਾ ਪਾਣੀ ਛਕਾਂਗੇ, ਫੇਰ ਦਿਖਾਉਂਦੇ ਆ ਤੁਹਾਨੂੰ ਮੇਲਾ। ਦੇਖੋ ਇਕੱਠ। 20 ਮਿੰਟ ਬਾਅਦ ਵਾਰੀ ਆਈ ਆ ਪੂਰੀ, ਇੰਨਾ ਜ਼ਿਆਦਾ ਇਕੱਠ ਆ।
ਦਾ ਵਿਆਹ ਤੇ ਤੂੰ ਰਾਏ ਨਾ ਲਈ। ਮੈਂ ਕਿਹਾ ਮੈਥੋਂ ਤੁਸੀਂ ਪੁੱਛਿਆ ਹੀ ਨਹੀਂ। ਕਹਿੰਦੇ ਕਿ ਤੈਨੂੰ ਕੀ ਪੁੱਛਣਾ, ਤੇਰੇ ਆਪ ਨੂੰ ਲਾਏ ਆ। ਤੇ ਅਗਲੇ ਸਾਲ ਰੇਟ ਚੰਗਾ, ਮੇਰੇ ਸਾਲੇ ਦੇ ਸਾਲੇ ਦਾ ਵਿਆਹ, ਮੈਥੋਂ ਰਾਏ ਲੈਣ ਆ ਗਏ। ਇਹ ਆਏਂ ਆ, ਇਹ 2 ਕੁ ਸਾਲ ਹੁੰਦਾ, 2 ਕੁ ਸਾਲ ਤੋਂ ਬਾਅਦ ਸਾਰਾ ਕੁਝ ਨਾਰਮਲ ਹੋ ਜਾਂਦਾ। ਅਸਲ ਦੇ ਵਿੱਚ ਕਣਕ ਤੇ ਝੋਨੇ ਤੋਂ ਸਾਡਾ ਨੁਕਸਾਨ ਹੁੰਦਾ, ਪ੍ਰੈਡਿਕਟ ਕਰ ਲੈਂਦੇ ਹਾਂ ਅਸੀਂ ਇੰਨੇ ਦੀ ਫਸਲ ਆ ਜਾਊਗੀ ਤੇ ਸਾਡੇ ਬਜਟ ਬਣ ਜਾਂਦੇ ਆ।
ਹੈਂ, ਇਹ ਤਾਂ ਘਟ ਜੇ ਗਾਲਾਂ ਕੱਢਣ ਲੋਕ, ਫੇਰ ਇੱਜ਼ਤ ਆ ਅਗਲਾ ਦਾ, ਭੈਣ ਚੋਦ ਰੋਟੀ ਨਹੀਂ ਪੂਰੀ ਕਰਕੇ ਦਿੱਤੀ ਗਈ। ਜਦੋਂ ਕਦੇ ਇਕੱਠ ਦਿਖਾਉਣਾ, ਜਿੱਥੇ ਸਾਡੀ ਖੂਬਸੂਰਤ, ਅਸਲ ਦੇ ਵਿੱਚ ਸਾਡੀ ਇਸ ਵਕਤ ਖੂਬਸੂਰਤੀ ਲੰਗਰ ਵਧਣਾ ਨਹੀਂ, ਸਾਡੀ ਖੂਬਸੂਰਤੀ ਆ ਲੰਗਰ ਘਟਣਾ।
ਖੜੇ ਆ ਮਾਸਟਰ ਮਾਈਂਡ ਵਾਲੇ 4x4 spray boomer, Dashmesh 9100 ਮੱਕੀ ਵਾਲੀ। ਏਸੀ ਕੈਬਨ ਹੋ ਗਈਆਂ ਨੇ ਅੱਜ ਕੱਲ੍ਹ। ਦਸ਼ਮੇਸ਼ ਏਸੀ ਕੈਬਨ, ਗਰਦ ਨਹੀਂ ਪੈਂਦੀ ਕਹਿੰਦੇ ਇਹਨਾਂ ਦੇ ਬਹਿ ਕੇ ਵਿੱਚ। ਆਹ ਸੁਪਰ ਸੀਡਰ ਖੜੇ ਨੇ ਦਸ਼ਮੇਸ਼ ਵਾਲੇ। ਇੱਧਰ ਰੂਟਾਵੇਟਰ ਵੱਡਾ, ਸੁਹਾਗੇ ਜਿੰਨਾ ਚੌੜਾ। ਬੂਮ ਸਪਰੇਅ ਵਾਲਾ ਫੁੱਲ ਉੱਚਾ ਥੱਲੇ, 6 ਫੁੱਟ ਉੱਚਾ ਕਹਿੰਦੇ ਥੱਲੇ ਨੂੰ ਧਰਤੀ ਨਾਲ। ਮਾਸਟਰ ਮਾਈਂਡ ਵਾਲੇ ਨੇ ਇਹ। ਆਹ ਮਾਸਟਰ ਮਾਈਂਡ ਵਾਲਿਆਂ ਦਾ ਆਪਦਾ ਤਿਆਰ ਕਰਿਆ ਹੋਇਆ ਬੂਮ ਸਪਰੇਅ।
ਅਗਰਲੇ ਪਾਸੇ ਰਿਓ ਵਾਲਾ ਮਾਸਟਰ ਮਾਈਂਡ। ਵਾਹ ਜੀ ਵਾਹ, 4x4 ਆ। ਇੱਧਰ ਆ ਗਏ ਕਹਿੰਦੇ AC cabin 4x4 John Deere AC, ਜਿਹੜਾ ਕਹਿੰਦੇ ਘੂਰਦਾ, ਇਹਨੂੰ ਕਹਿੰਦੇ ਸੀ ਬਾਈ, ਕਹਿੰਦੇ ਘੂਰਦਾ ਇਹ। ਦੇਖ ਲਓ ਵੀ ਘੂਰਦਾ। 5310। ਸਾਰੇ ਹੀ ਟਰੈਕਟਰ 4x4 ਨੇ। ਪਰੇ ਖੜਾ ਇੱਕ 5075 ਆ ਗਿਆ ਮਹਿੰਦਰਾ ਵਾਲਿਆਂ ਦੇ, ਮਹਿੰਦਰਾ ਜੁਬੋ 585 4x4। ਆਹ ਕੱਢਤਾ ਕਹਿੰਦੇ ਅਲਟਰਾ 4x4, 4x4 ਕਰਤਾ ਅਲਟਰਾ, ਅਰਜਨ ਅਲਟਰਾ। ਜੇ ਕਿਸੇ ਵੀਰ ਨੇ ਲੈਣਾ ਹੋਵੇ, 4x4 ਚ ਆਉਣ ਲੱਗ ਗਿਆ। ਸਿਰਾ ਬਣਾਤਾ ਜਮਾ ਬਿਨਾਂ ਬੰਪਰ ਤੋਂ। ਆਹ ਖੜਾ ਇੱਕ ਸੰਜੂਤ ਦਾ ਝੋਟਾ 755 4x4। ਆਹ ਛੋਟਾ ਮਹਿੰਦਰਾ, ਆਹ ਨੋਵੋ ਖੜਾ 4x4, 605 Novo 4x4। ਜੂੜ ਵੱਢਣਾ ਪਊ ਕਹਿੰਦੇ, ਐ ਨਹੀਂ ਲੋਟ ਆਉਣਾ। ਹੈਰੋ ਆ ਗਈਆਂ ਕਹਿੰਦੇ ਇੱਧਰ ਜੱਗੀ ਕਾਬਲਪੁਰ ਵਾਲਿਆਂ ਦੀਆਂ, ਜੱਗੀ ਕਾਬਲਪੁਰ। 12 12 ਦੀ ਹੈਰੋ, 3,65,000 ਕੀਮਤ, ਡਿਸਕਾਊਂਟ 5000। ਇੱਧਰ 10 10 ਦੀ ਹੈਰੋ ਆ ਗਈ ਜੱਗੀ ਕਾਬਲਪੁਰ ਵਾਲਿਆਂ ਦੀ, 2,45,000 ਦੀ। ਆਹ ਛੋਟੀਆਂ ਨੇ 10 10 ਦੀ ਛੋਟੀ ਬਿਨਾਂ ਟਾਇਰਾਂ ਵਾਲੀ 1.5 ਲੱਖ ਦੀ। ਇੱਧਰ ਕਿਹੜੇ ਆ ਗਏ ਰੂਟਾਵੀਟਰ? ਲੈਂਡ ਫੋਰਸ ਵਾਲਿਆਂ ਦੇ ਨੇ, ਲੈਂਡ ਫੋਰਸ, ਲੈਂਡ ਫੋਰਸ।
8 ਫੁੱਟ ਰੂਟਾਵੇਟਰ ਲੈਂਡ ਫੋਰਸ 1,42,000 ਦਾ। ਜਸਵੰਤ ਰੂਟਾਵੇਟਰ, ਸੁਪਰ ਸੀਡਰ ਇੱਧਰ ਜਸਵੰਤ ਵਾਲਿਆਂ ਦੇ। ਇੱਧਰ ਆ ਗਈਆਂ ਤਵੀਆਂ, ਪ੍ਰੋਜੈਕਟ ਵੱਡਾ ਇਹਦਾ। ਆਹ ਸੁਪਰ ਸੀਡਰ ਆ ਗਏ ਇੱਧਰ, ਕੀਮਤ 2,45,000। ਪੰਮੀ ਵਾਲੇ ਨੇ ਇਹ ਬਾਈ, ਜੇ ਕਿਸੇ ਨੇ ਲੈਣਾ ਹੋਵੇ ਪੰਮੀ ਸੁਪਰ ਸੀਡਰ, 2,45,000 ਕੀਮਤ, 8 ਫੁੱਟ ਦੀ। ਆਹ ਰੂਟਾਵੀਟਰ ਖੜਾ ਪੰਮੀ ਵਾਲਿਆਂ ਦਾ, ਇਹ ਹੈਗਾ 10 ਫੁੱਟ ਰੂਟਾਵੀਟਰ, ਕੀਮਤ ਹੈਗੀ 1,45,000। 8 ਫੁੱਟ ਰੂਟਾਵੀਟਰ 1,15,000 ਦਾ ਪੰਮੀ। ਇੱਧਰ ਆ ਗਈਆਂ ਬਸੰਤ ਵਾਲਿਆਂ ਦੀਆਂ ਆਲੂ ਮਸ਼ੀਨ, ਆਟੋਮੈਟਿਕ ਆਲੂ ਮਸ਼ੀਨ ਬਸੰਤ, ਨਵੀਂ ਤਕਨੀਕ ਵਾਲੀਆਂ ਨੇ ਜਮਾਂ। ਬਸੰਤ ਆਟੋਮੈਟਿਕ ਮੋਗਾ, ਡਿਵੈਲਪ ਦਾ ਆ ਗਿਆ, ਡਿਵੈਲਪ ਦਾ ਸੁਪਰ ਸੀਡਰ, ਕੀਮਤ ਦੇਖ ਲਓ ਇਹਦੀ, 8 ਫੁੱਟ 2,55,000 ਦਾ। ਇੱਧਰ ਕਹਿੰਦੇ ਬਲਦੇਵ ਸਿੰਘ ਕੰਪਨੀ 18.5 ਫੁੱਟੀ ਆ, 18.5 ਫੁੱਟ ਫੁੱਲ ਤਿਆਰ ਜਮਾ ਓਕੇ।
ਮੈਂ ਤਾਂ ਕਹਿੰਦਾ ਸੇਮ ਆਈ ਰੰਗ ਕਰਾ ਦਿਓ ਇੰਜਨ ਨਾਲ ਦਾ ਮੈਂ ਥੱਲੇ ਵਾਲੀ ਬਾਲਟੀ।
ਇੱਧਰ ਆ ਗਈ 20 ਫੁੱਟੀ, ਆਹ ਟਰਾਲੀ 20 ਫੁੱਟੀ ਆ, ਫੁੱਲ ਹੈਵੀ ਆ, ਬੈੱਡ ਵੀ ਪੂਰਾ ਹੈਵੀ ਲੱਗਿਆ। ਬਲਦੇਵ ਸਿੰਘ ਨੂਰ ਮਹਿਲ ਵਾਲੀ ਆ, ਬਲਦੇਵ ਸਿੰਘ ਨੂਰ ਮਹਿਲ, ਜੇ ਕਿਸੇ ਵੀਰ ਨੇ ਲੈਣੀ ਹੋਵੇ, ਫੁੱਲ ਸਿਰਾ ਟਰਾਲੀ।
ਸੋਨਾਲੀਕਾ ਸੁਪਰ ਸੀਡਰ 2,75,000 ਰੁਪਈਆ, 8 ਫੁੱਟ ਦਾ। 10 ਫੁੱਟ ਰੂਟਾਵੀਟਰ 1,75,000 ਦਾ, 10 ਫੁੱਟ ਰੂਟਾਵੀਟਰ, ਸੋਨਾਲੀਕਾ ਕੰਪਨੀ। ਕੰਪੈਨ ਸੋਨਾਲੀਕਾ 26,95,000 ਰੇਟ। Full heavy. ਆਲੂ ਮਸ਼ੀਨ ਪ੍ਰੀਤ, ਨਾਭੇ ਵਾਲਿਆਂ ਦੀ ਪ੍ਰੀਤ, ਨਾਭੇ ਵਾਲਿਆਂ ਦੀ ਪ੍ਰੀਤ ਖੜੀ ਆ। ਮੱਕੀ ਵਾਲਾ ਕਟਰ, ਫੁੱਲ ਤਕੜਾ ਕਟਰ ਆ ਕਹਿੰਦੇ ਨਾਭੇ ਵਾਲਿਆਂ ਦਾ ਮੱਕੀ ਵਾਲਾ। ਪ੍ਰੀਤ 987। ਨਾਲ ਮੈਸੀ ਟਰੈਕਟਰ ਇੱਧਰ ਆ ਗਏ, 4x4 Messi, ਫੁੱਲ ਸਿਰਾ ਬਣਾਤਾ ਹੁਣ। 9563 ਮੈਸੀ, ਪੂਰੀ ਸੋਧ ਕਰਤੀ ਮੈਸੀ ਵਾਲਿਆਂ ਨੇ, ਸੋ ਸੂ ਦੇਸੀ ਬਣਾਤੀ ਪੂਰੀ। ਆਹ ਖੜਾ 80।